ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹੋਰ ਇਨਕਲਾਬੀ ਪਹਿਲ ਕਦਮੀ ਕਰਦੇ ਹਨ ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਜ਼ਮੀਨ ਜਾਇਦਾਦ ਲਈ ਈਜੀ ਰਜਿਸਟਰੀ ਨੂੰ ਲਾਗੂ ਕਰ ਦਿੱਤਾ ਹੈ ਮੁੱਖ ਮੰਤਰੀ ਨੇ ਭ੍ਰਿਸ਼ਟਾਚਾਰ ਨੂੰ ਜੜੋਂ ਖਤਮ ਕਰਨ ਅਤੇ ਪਾਰਦਰਸ਼ੀ ਸ਼ਾਸਨ ਨੂੰ ਯਕੀਨੀ ਬਣਾਉਣ ਦੇ ਉਦੇਸ਼ ਨਾਲ ਇਸ ਇਤਿਹਾਸਕ ਪਹਿਲ ਕਦਮੀ ਦੀ ਸ਼ੁਰੂਆਤ ਦੇ ਗਵਾਹ ਬਣਨ ਵਾਲੇ ਸਾਰੇ ਲੋਕਾਂ ਦਾ ਸਵਾਗਤ ਕੀਤਾ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਨ ਉਨੇ ਕਿਹਾ ਕਿ ਦਹਾਕਿਆਂ ਤੋਂ ਜ਼ਮੀਨ ਜਾਇਦਾਦੀ ਰਜਿਸਟ੍ਰੇਸ਼ਨ ਨੂੰ ਗੁੰਜਲਦਾਰ ਅਤੇ ਸਮਾਂ ਬਰਬਾਦ ਕਰਨ ਵਾਲੀ ਪ੍ਰਕਿਰਿਆ ਮੰਨਿਆ ਜਾਂਦਾ ਰਿਹਾ ਹੈ ਜਿਸ ਲਈ ਅਕਸਰ ਸਬ ਰਜਿਸਟਰਰ ਦਫ਼ਤਰਾਂ ਵਿੱਚ ਵਾਰ-ਵਾਰ ਢੇੜੇ ਲਗਾ ਕੇ ਖੱਜਲ-ਖਵਾਰ ਹੋਣਾ ਪੈਂਦਾ ਸੀ ਅਤੇ ਦੇਰੀ ਤੇ ਭ੍ਰਿਸ਼ਟਾਚਾਰ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ ਮੁੱਖ ਮੰਤਰੀ ਨੇ ਕਿਹਾ ਕਿ ਨਾਗਰਿਕ ਹੁਣ 500 ਰੁਪਏ ਦੀ ਮਾਮੂਲੀ ਫੀਸ ਦੇ ਕੇ ਸੇਲ ਡੀਡ ਆਨਲਾਈਨ ਜਾਂ ਸੇਵਾ ਕੇਂਦਰਾਂ ਨਾਲ ਹੀ ਤਿਆਰ ਕਰਵਾ ਸਕਦੇ ਨੇ ਉਨੇ ਕਿਹਾ ਕਿ ਸਰਕਾਰ ਤੁਹਾਡੇ ਦਵਾਰ ਸੇਵਾ ਦੇ ਤਹਿਤ ਲੋਕ ਕੇ ਸੇਵਾ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਤੇ ਕਾਲ ਕਰ ਸਕਦੇ ਨੇ ਉਹਨੇ ਕਿਹਾ ਕਿ ਦਸਤਾਵੇਜ਼ਾਂ ਨੂੰ ਸਿਰਫ 48 ਘੰਟਿਆਂ ਦੇ ਅੰਦਰ ਆਨਲਾਈਨ ਜਮ੍ਹਾਂ ਕਰਵਾਉਣਾ ਸੰਭਵ ਹੋਵੇਗਾ ਉਹਨੇ ਵੀ ਕਿਹਾ ਕਿ ਤਹਿਸੀਲਦਾਰ ਹੁਣ ਜ਼ਮੀਨ ਜਾਇਦਾਦੀ ਰਜਿਸਟ੍ਰੇਸ਼ਨ ਤੇ ਬੇਲੋੜੇ ਇਤਰਾਜ਼ ਨਹੀਂ ਲਗਾ ਸਕੇਗਾ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਲਈ 48 ਘੰਟਿਆਂ ਦਾ ਸਮਾਂ ਤੈਅ ਕੀਤਾ ਗਿਆ ਜੇਕਰ ਕੋਈ ਇਤਰਾਜ਼ ਉਠਾਇਆ ਜਾਂਦਾ ਤਾਂ ਇਸ ਨੂੰ ਤੁਰੰਤ ਸਬੰਧਤ ਡਿਪਟੀ ਕਮਿਸ਼ਨਰ ਕੋਲ ਭੇਜਿਆ ਜਾਵੇਗਾ ਜੋ ਇਹ ਤਸਦੀਕ ਕਰਨਗੇ ਕਿ ਇਤਰਾਜ਼ ਸਹੀ ਹੈ ਜਾਂ ਨਹੀਂ ਉਹਨੇ ਕਿਹਾ ਕਿ ਇਹ ਜੀ ਰਜਿਸਟਰੀ ਪ੍ਰਣਾਲੀ ਨਾਗਰਿਕਾਂ ਲਈ ਬੇਲੋੜੀ ਦੇਰੀ ਅਤੇ ਖੰਜਲਖਵਾਰੀ ਨੂੰ ਖਤਮ ਕਰੇਗੀ ਭਗਵਾਨਤਮਾਨ ਨੇ ਕਿਹਾ ਕਿ ਇਸ ਪਹਿਲ ਕਦਮੀ ਤਹਿਤ ਇੱਕ ਜ਼ਿਲ੍ਹੇ ਦੇ ਵਿੱਚ ਕੋਈ ਵੀ ਸਬ ਰਜਿਸਟਰਾਰ ਦਫ਼ਤਰ ਉਸ ਜ਼ਿਲ੍ਹੇ ਦੇ ਕਿਸੇ ਵੀ ਹੋਰੇ ਇਲਾਕੇ ਵਿੱਚ ਪੈਂਦੀ ਜਾਇਦਾਦ ਨੂੰ ਰਜਿਸਟਰ ਕਰਨ ਦੇ ਯੋਗ ਹੋਵੇਗਾ ਉਨ੍ਹਾਂ ਕਿਹਾ ਕਿ ਭਾਰਤ ਵਿੱਚ ਪਹਿਲੀ ਵਾਰ ਹੈ ਜਦੋਂ ਕਿਸੇ ਸੂਬੇ ਨੇ ਜਾਇਦਾਦ ਰਜਿਸਟ੍ਰੇਸ਼ਨ ਨੂੰ ਸਰਲ ਬਣਾਉਣ ਦੇ ਵੱਲ ਕਦਮ ਚੁੱਕਿਆ ਹੋਵੇ ਮੁੱਖ ਮੰਤਰੀ ਨੇ ਕਿਹਾ ਕਿ ਹੁਣ ਸੁਖਾਲੀ ਰਜਿਸਟਰੀ ਦੀ ਵਿਵਸਥਾ ਹੋਣ ਨਾਲ ਪੰਜਾਬ ਦੇ ਵਿੱਚ ਜਾਇਦਾਦ ਦੀ ਰਜਿਸਟ੍ਰੇਸ਼ਨ ਸੌਖੀ ਅਤੇ ਪਾਰਦਰਸ਼ਤਾ ਦੇ ਇੱਕ ਨਵੇਂ ਯੁੱਗ ਵਿੱਚ ਪ੍ਰਵੇਸ਼ ਕਰ ਚੁੱਕੀ ਹੈ ਪਹਿਲਾਂ ਕਈ ਕਈ ਦਿਨ ਰਜਿਸਟਰੀਆਂ ਲੱਭਣ ਤੇ ਹੀ ਲੱਗ ਜਾਂਦੇ ਸੀ ਕਿ ਸਾਨੂੰ ਰਜਿਸਟਰੀ ਮਿਲ ਜੇ ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ ਮਿਲ ਜਾਂਦਾ ਮੈਂ ਪੁੱਛਿਆ ਸਾਰੇ ਲੋਕਾਂ ਨੂੰ ਕਿਸੇ ਵੀ ਤਹਿਸੀਲ ਦੀ ਕਚੈਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀਗਾ ਜੇ ਇੱਕ ਵਾਰੀ ਅੰਦਰ ਵੜ ਜਾਂਦੇ ਸੀ ਤਾਂ ਲਗ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ ਪੈਰ ਪੈਰ ਤੇ ਰਿਸ਼ਵਤ ਤੇ ਪੈਰ ਪੈਰ ਤੇ ਕਮਿਸ਼ਨ ਪੈਰ-ਪੈਰ ਤੇ ਏਜੰਟ ਬੈਠੇ ਸੀ ਇਹ ਤਰ੍ਹਾਂ ਕੰਮ ਨਹੀਂ ਹੋ ਸਕਦਾ ਡਰਾਉਂਦੇ ਸੀ ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਦੇ ਆ ਜੇ ਤੂੰ ਥੋੜਾ ਜਿਹਾ ਆ ਕਰਦੇ ਹੋ ਕਰਦੇ ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ ਮਤਲਬ 20-22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 20-22 ਮਿੰਟ ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਆ ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ ਰਿਟਰਨ ਹੋਊਗਾ ਜੇ ਰਿਟਰਨ ਤੋਂ ਵੱਧ ਕੋਈ ਪੈਸੇ ਲੈ ਰਿਆ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ ਸੋ ਜੇ ਕੋਈ ਡਿਸਟਰੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ ਜੇ ਨਹੀਂ ਲਿਖਾਉਣੇ ਤਾਂ 500 ਰੁਪਏ ਦੇ ਕੇ ਇੱਥੇ ਲਿਖਣ ਦਾ ਵੀ ਪ੍ਰਬੰਧ ਹੈਗਾ ਕੋਈ ਇਤਰਾਜ ਜਾ ਕੋਈ ਕਾਗਜ਼ਾਂ ਦੀ ਪਰਤਾਲ ਵਾਸਤੇ ਸਿਰਫ 48 ਘੰਟੇ ਨੇ 48 ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜਾਊਗਾ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾ ਖੱਜਲ ਖਵਰੀ ਤੋਂ ਬਿਨਾ ਕਰਾ ਸਕਦੇ ਹੋ ਤੇ مالی ਭਾਗ ਹੋਰ ਵੀ ਨਾਗਰਿਕ ਸੁਵਿਧਾਵਾਂ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ ਹੈ ਰੈਵਨਿਊ ਡਿਪਾਰਟਮੈਂਟ ਹੈਲਪਲਾਈਨ 1076 ਤੇ ਉਹ ਵੀ ਸਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵੱਜਣ ਸਰਕਾਰੀ ਦਫ਼ਤਰਾਂ ਸਿਰਫ ਫੋਟੋ ਵਾਸਤੇ ਇੱਥੇ ਆਉਣਾ ਪਊਗਾ। ਨਹੀਂ ਤਾਂ ਸਾਰੇ ਕੰਮ 1076 ਤੇ ਫੋਨ ਤੇ ਵੀ ਹੋ ਜਾਣਗੇ। ਆਨਲਾਈਨ ਵੀ ਐ ਪੋਰਟਲ ਤੇ ਵੀ ਐ। ਤੁਹਾਡੇ ਘਰੇ ਵੀ ਆ ਸਕਦੇ ਨੇ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ 8:00 ਵਜੇ ਆ ਜਾਓ ਜੀ ਅਸੀਂ ਡਾਕੂਮੈਂਟ ਤੁਹਾਨੂੰ ਜਮ੍ਹਾਂ ਕਰਾ ਦਾਂਗੇ ਉਹ ਮਸ਼ੀਨਾਂ ਲੈ ਕੇ ਘਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ। ਸੋ ਬੜਾ ਵਧੀਆ ਵੇਟਿੰਗ ਰੂਮ ਐ। ਬਾਥਰੂਮ ਨੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਸਿਟਿੰਗ ਏਰੀਆ ਟੋਕਨ ਨੰਬਰ ਮਿਲਦਾ ਜਿੰਨੇ ਮੈਂ 6 ਨੰਬਰ ਵਾਲਿਆਂ ਨੂੰ ਮਿਲਿਆ ਸੀ ਉਹ ਬਾਹਰ ਬੈਠੇ ਨੇ ਅੰਦਰ 4 ਨੰਬਰ ਦੀ ਰਿਸਟਰੀ ਚੱਲ ਰਹੀ ਹੈ ਹੁਣ 5 ਨੰਬਰ ਬੈਠਣ ਲੱਗੇ ਸੀ ਉਸ ਤੋਂ ਬਾਅਦ 6 ਵਾਲੇ ਦੀ ਵਾਰੀ ਆਜੂ 7 ਵਾਲੇ ਵੀ ਆਜੂ ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ ਤਾਂ ਕਿ ਤੁਸੀਂ ਨਿਡਰ ਤੇੜੀ ਰਹੋ ਤੇ ਤੁਹਾਡੀ ਰਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਨੇ ਇਸ ਤੀ ਉਹਨਾਂ ਨੂੰ ਦੇ ਦਿੱਤੀ ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਧੰਨਵਾਦ